ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਡੰਗਰਾਂ ਦੇ ਜ਼ਖਮ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕੀੜੇ ਬਣ ਜਾਂਦੇ ਨੇ, ਉਹਨਾਂ ਬਾਰੇ ਘਰੇਲੂ ਇਲਾਜ ਦੱਸਾਂਗੇ। ਜਿੰਨੇ ਵੀ ਭੈਣ ਭਾਈ ਸਾਡੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ। ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਜ਼ਖਮਾਂ ਦੇ ਵਿੱਚ ਜਦ ਕੀੜੇ ਬਣ ਜਾਂਦੇ ਨੇ, ਡੰਗਰ ਨੂੰ ਬਹੁਤ ਮੁਸ਼ਕਲ ਹੋ ਜਾਂਦਾ, ਡੰਗਰ ਦੁੱਧ ਵੀ ਘੱਟ ਜਾਂਦੇ ਨੇ। ਇਹ ਮੱਝਾਂ ਦੇ, ਗਾਈਆਂ ਦੇ, ਕੁੱਤਿਆਂ ਦੇ, ਸਾਰੇ ਡੰਗਰਾਂ ਦੇ ਪੈ ਸਕਦੇ ਨੇ, ਕਟਰੂਆਂ ਦੇ ਵੀ ਪੈ ਸਕਦੇ ਨੇ, ਬੱਕਰੀਆਂ ਦੇ ਵੀ ਬਣ ਜਾਂਦੇ ਨੇ ਕੀੜੇ ਜ਼ਖਮਾਂ ਦੇ ਵਿੱਚ। ਬੱਕਰੀਆਂ ਦੇ ਵੀ ਬਣ ਜਾਂਦੇ ਨੇ, ਕੁੱਤਿਆਂ ਦੇ ਵੀ ਬਣ ਜਾਂਦੇ ਨੇ, ਗਾਈਆਂ ਦੇ, ਮੱਝਾਂ ਦੇ ਜ਼ਖਮ ਹੋ ਕੇ ਵਿੱਚ ਬਰਸਾਤੀ ਰੁੱਤ ਆ ਗਈ, ਇਹਦੇ ਨਾਲ ਕੀੜੇ ਬਹੁਤ ਛੇਤੀ ਪੈਂਦੇ ਨੇ। ਇਹਨਾਂ ਦੇ ਬਾਰੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਵੀ ਘਰੇਲੂ ਇਲਾਜ ਕਿਵੇਂ ਕਰਨਾ ਹੈ। ਸਾਡੇ ਆਪ ਦੇ ਘਰੇ ਅਜ਼ਮਾਈਆਂ ਹੋਈਆਂ ਗੱਲਾਂ ਨੇ ਇਹ, ਅਸੀਂ ਘਰੇ ਹੀ ਤਰੀਕੇ ਨਾਲ ਇਲਾਜ ਕਰਦੇ ਹਾਂ। ਜੇ ਕਦੇ ਹੋ ਜਵੇ, ਅਸੀਂ ਤੁਹਾਨੂੰ ਤਾਂ ਹੀ ਦੱਸਦੇ ਹਾਂ ਵੀ ਡੰਗਰ ਚੰਗੀ ਤਰ੍ਹਾਂ ਉਹਨੂੰ ਠੀਕ ਹੋ ਜਵੇ ਕੀੜਿਆਂ ਤੋਂ। ਕੀੜੇ ਬਹੁਤ ਪਰੇਸ਼ਾਨ ਕਰਦੇ ਨੇ ਡੰਗਰ ਨੂੰ। ਅੱਜ ਆਪਾਂ ਜਦੋਂ ਜ਼ਖਮ ਹੋ ਜਾਂਦਾ ਨਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਜ਼ਖਮ ਨੂੰ ਸਾਫ਼ ਕਰਕੇ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ, ਸਰ੍ਹੋਂ ਦਾ ਤੇਲ ਲੈ ਲੈਣਾ, ਇੱਕ ਹਲਦੀ ਲੈ ਲੈਣੀ ਹੈ, ਚਾਹੇ ਘਰ ਦੀ ਹੋਵੇ ਚਾਹੇ ਮੁੱਲ ਦੀ ਹੋਵੇ। ਜੇ ਘਰ ਦੀ ਹੋਵੇ ਤਾਂ ਬਹੁਤ ਬੈਸਟ ਹੈ ਚੀਜ਼। ਫਿਰ ਉਹਦੇ ਵਿੱਚ ਆਪਾਂ ਮੁਸ਼ਕਪੂਰ ਦੀਆਂ ਦੋ ਟਿੱਕੀਆਂ ਲਾ ਲੈ ਲੈਣੀਆਂ ਨੇ, ਜਿਹੜਾ ਪੂਜਾ ਵਾਲਾ ਹੁੰਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲੈਣਾ ਇਹਦਾ, ਦੋ ਟਿੱਕੀਆਂ ਦਾ। ਇਹਨਾਂ ਨੂੰ ਇਹ ਚੰਗੀ ਤਰ੍ਹਾਂ ਪਾਊਡਰ ਬਣਾਇਆ ਹੋਇਆ, ਸਰ੍ਹੋਂ ਦਾ ਤੇਲ ਲੈ ਲੈਣਾ, ਹਲਦੀ ਲੈ ਲੈਣੀ ਹੈ, ਤੇਲ ਲੈ ਲੈਣਾ। ਨਾ ਬਹੁਤਾ ਪਤਲਾ ਹੋਵੇ ਪੇਸਟ, ਨਾ ਬਹੁਤਾ ਗਾੜ੍ਹਾ ਹੋਵੇ। ਆਪਾਂ ਪਸ਼ੂ ਦੇ ਸਮਾਰ ਕੇ ਜ਼ਖਮ ਨੂੰ ਸਾਫ਼ ਕਰਨਾ ਪਹਿਲਾਂ, ਸਾਫ਼ ਕਰਕੇ ਫਿਰ ਇਹ ਉੱਤੇ ਲਾ ਦੇਣਾ ਫੰਬੇ ਦੇ ਨਾਲ, ਲਾਇਆ ਹੋਇਆ ਨਿਚੋੜ ਦੇਣਾ ਜ਼ਖਮ ਦੇ ਵਿੱਚ। ਕੀੜਿਆਂ ਨੇ ਇੱਕ ਲਖਤ ਬਾਹਰ ਆਉਣਾ, ਉਹ ਕੀੜਿਆਂ 'ਤੇ ਦੋ ਤਿੰਨ ਵਾਰ ਲਾਉਣ ਦੇ ਨਾਲ ਉਹਨਾਂ ਨੇ ਸਾਫ਼ ਹੋ ਜਾਣਾ। ਉਹਨੂੰ ਸਾਫ਼ ਕਰਦੇ ਰਹੋ, ਕੀੜੇ ਬਾਹਰ ਕੱਢ ਦਿਓ। ਸਾਰੇ ਕੀੜੇ ਸਾਫ਼ ਹੋ ਕੇ ਜਦੋਂ ਇਹਨੂੰ ਪੇਸਟ ਨੂੰ ਲਾਉਂਦੇ ਰਹੋ, ਪੇਸਟ ਛੱਡੋ ਨਾ ਲਾਉਣਾ। ਇਹਦੇ ਨਾਲ ਜ਼ਖਮ ਵੀ ਠੀਕ ਹੁੰਦਾ ਹੈ ਅਤੇ ਕੀੜੇ ਵੀ ਨਿਕਲ ਜਾਂਦੇ ਨੇ। ਦੋ ਦਿਨ ਦੇ ਵਿੱਚ ਦੀ ਤੁਹਾਡੇ ਜ਼ਖਮ ਭਰ ਜੂਗਾ। ਉਹ ਤੋਂ ਬਾਅਦ ਪੇਸਟ ਲਾਉਣ ਤੋਂ ਆਹ ਸਪਰੇਅ ਹੈ, ਇਹ ਸਪਰੇਅ ਕਰਦੇ ਰਹੋ, ਇਹ ਪੇਸਟ ਨੂੰ ਲਾਉਂਦੇ ਰਹੋ, ਜ਼ਖਮ ਇੰਨਾ ਜਲਦੀ ਠੀਕ ਹੁੰਦਾ ਬਹੁਤ ਜ਼ਿਆਦਾ। ਇਹ ਸਪਰੇਅ ਬਿੰਦੇ ਬਿੰਦੇ ਮਾਰਦੇ ਰਹੋ। ਜਿਹੜੀ ਇਹ ਮੱਖੀ ਹੁੰਦੀ ਹੈ, ਇਹੀ ਖਰਾਬ ਕਰ ਦਿੰਦੀ ਹੈ ਜ਼ਖਮ ਨੂੰ।
ਇਹ ਜ਼ਖਮ ਭਰ ਜੂਗਾ ਚੰਗੀ ਤਰ੍ਹਾਂ, ਜਦ ਜਮਾਂ ਹੀ ਠੀਕ ਹੋ ਜਾਵੇ ਫੇਰ ਇਹਨੂੰ ਲਾਉਣਾ ਛੱਡਣਾ, ਦੁਬਾਰਾ ਫੇਰ ਤਿਆਰ ਕਰ ਲਓ ਜੇ ਮੁੱਕ ਗਿਆ ਘੋਲ। ਇਹ ਲਾਉਂਦੇ ਰਹੋ। ਅਸੀਂ ਵੀ ਇਹ ਘਰੇ ਬਣਾਈਆਂ ਹੋਈਆਂ ਚੀਜ਼ਾਂ ਨੇ ਇੱਕਣੀ ਠੀਕ ਕਰਦੇ ਹਾਂ ਡੰਗਰ ਨੂੰ, ਤਾਂ ਹੀ ਤੁਹਾਡੇ ਨਾਲ ਅਸੀਂ ਅੱਜ ਇਹ ਸਾਂਝੀ ਕਰੀ ਹੈ ਗੱਲ ਵੀ ਤੁਸੀਂ ਵੀ ਇਸੇ ਤਰੀਕੇ ਨਾਲ ਠੀਕ ਕਰ ਸਕਦੇ ਹੋ ਘਰੇ। ਇਹ ਇੱਕ ਵਾਰ ਤੁਸੀਂ ਇਹ ਨੁਕਤਾ ਜ਼ਰੂਰ ਅਜ਼ਮਾਇਓ, ਤੁਸੀਂ ਇਹੀ ਅਜ਼ਮਾਵੋਗੇ ਵਾਰ-ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੋਈ ਸਾਡੇ ਚੈਨਲ ਨੂੰ ਸਪੋਰਟ ਦਿਖਾਉਂਦਾ, ਉਹ ਚੜ੍ਹਦੀ ਕਲਾ ਵਿੱਚ ਰਹੇ ਹਮੇਸ਼ਾ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, DESI VILLAGE LIFE T V.